ਸੌਖਾ ਨਹੀਂ ਸੀ ਛੱਡਣਾ ਪਿੰਡ, ਕੋਈ ਸੌਖਾ ਪਿੰਡ ਨਹੀਂ ਛੱਡਦਾ ਤੇ ਸੌਖਾ ਵੀ ਨਹੀਂ ਹੁੰਦਾ ਕਿਸੇ ਮਾਂ ਵਾਸਤੇ ਆਪਣਾ ਪੁੱਤ ਵੱਡਾ ਕਰਕੇ 17 18 ਸਾਲਾਂ ਦਾ, 19 ਸਾਲਾਂ ਦਾ ਕਰਕੇ ਤੇ ਬਗਾਨੇ ਮੁਲਕ ਨੂੰ ਤੋਰ ਦੇਣਾ, ਹਨਾ। ਬਹੁਤ ਕੁਝ ਝੱਲ ਕੇ ਆਏ ਆ, ਕਰਜ਼ੇ ਚੱਕ ਚੱਕ ਕੇ ਆਏ ਆ, ਐਵੇਂ ਨਹੀਂ ਆ ਗਏ। ਘਰੇ ਨਹੀਂ ਸੀ ਪਏ ਉੱਥੇ ਪੈਸੇ ਵੀ ਚੱਕ ਕੇ ਆ ਗਏ। ਉਦੋਂ ਕੈਨੇਡਾ ਸਰਕਾਰ ਨੂੰ ਲੋੜ ਸੀ, ਹਨਾ, ਉਦੋਂ ਸਟੂਡੈਂਟ ਸੱਦ ਲਏ, ਉਦੋਂ ਉਹਨਾਂ ਨੂੰ ਚਾਹੀਦੇ ਸੀ ਅਸੀਂ, ਉਦੋਂ ਉਹਨਾਂ ਨੂੰ ਸਸਤੀ ਲੇਬਰ ਵੀ।
ਅੱਜ ਦੀ ਵੀਡੀਓ ਆਪਾਂ ਬਣਾਵਾਂਗੇ immigration ਦੇ ਉੱਤੇ ਭਾਗ ਦੂਜਾ। ਇਹਦੇ ਵਿੱਚ ਜਿਹੜੇ ਲੋਕ ਬਾਹਰ ਜਾਣ ਦੇ ਸੁਪਨੇ ਦੇਖਦੇ ਨੇ ਜਾਂ ਜਿਹੜੇ ਬਾਹਰ ਪਹੁੰਚ ਚੁੱਕੇ ਨੇ, ਉਹਨਾਂ ਨੂੰ ਕਿਹੜੇ-ਕਿਹੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਕਰਨਾ ਪੈ ਰਿਹਾ, ਜਿਹੜਿਆਂ ਨੇ ਜਾਣਾ ਤੇ ਕਰਨਾ ਪਊਗਾ। ਜ਼ਰੂਰੀ ਨਹੀਂ ਵੀ ਇਹ ਚੀਜ਼ਾਂ ਸਾਰਿਆਂ ਨਾਲ ਵਾਪਰਨ, ਹੋ ਸਕਦਾ ਕੁਝ ਕੁ ਲੋਕਾਂ ਨਾਲ ਵਾਪਰਨ ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ। ਤੇ ਜਿਹੜੇ ਮਾਪਿਓ ਸੁਪਨਾ ਦੇਖਦੇ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦਾ ਤੇ ਸੋਚਦੇ ਨੇ ਵੀ ਉੱਥੇ ਜਾ ਕੇ ਉਹਦੀ ਜ਼ਿੰਦਗੀ ਤੇ ਉਹਦਾ ਭਵਿੱਖ ਸੁਨਹਿਰੀ ਬਣ ਜਾਊਗਾ ਤੇ ਸਾਡੇ ਵੀ ਜਿਹੜੇ ਦੁੱਖ ਦਰਦ ਨੇ ਟੁੱਟ ਜਾਣਗੇ, ਅਸੀਂ ਵੀ ਸਕੂਨ ਦਾ ਸਾਹ ਲਵਾਂਗੇ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਜ਼ਿਆਦਾ ਵਧੀਆ ਹੋਣ ਵਾਲੀ ਆ। ਵੀਡੀਓ 'ਤੇ ਬਣੇ ਰਹੋ, ਵਧੀਆ ਲੱਗੂਗੀ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਤੋਂ ਪਹਿਲਾਂ ਜਿਹੜੀ ਵੀਡੀਓ ਬਣਾਈ ਸੀ ਉਹਦੇ ਵਿੱਚ ਇਲੀਗਲ immigration ਬਾਰੇ ਦੱਸਿਆ ਸੀ ਵੀ ਲੋਕ 2 ਨੰਬਰ 'ਚ ਚਲੇ ਜਾਂਦੇ ਨੇ, ਕਿਹੜੇ-ਕਿਹੜੇ ਮੁਸੀਬਤਾਂ ਦਾ ਸਾਹਮਣਾ ਕਰਦੇ ਨੇ, ਕਿੱਦਾਂ ਲੁਕ ਛਿਪ ਕੇ ਰਹਿੰਦੇ ਨੇ ਤੇ ਕਿਹੜੀਆਂ-ਕਿਹੜੀਆਂ ਘਟਨਾਵਾਂ ਨੇ ਜੋ ਉਹਨਾਂ ਦੇ ਨਾਲ ਵਾਪਰਦੀਆਂ ਨੇ। ਅੱਜ ਗੱਲ ਕਰਾਂਗੇ ਸਟੂਡੈਂਟਸ ਦੀ, ਤਾਂ ਜਿਹੜੇ ਪਹੁੰਚ ਚੁੱਕੇ ਨੇ ਜਾਂ ਜਿਹੜੇ ਸੁਪਨੇ ਲੈ ਰਹੇ ਨੇ ਉੱਥੇ ਪਹੁੰਚਣ ਦੀ, ਉਹ ਲੋਕ ਜੋ ਵਿਦੇਸ਼ 'ਚ ਪੂਰੇ ਸੰਸਾਰ ਦੇ ਵਿੱਚ ਕਿਤੇ ਵੀ ਜਾਣਾ ਚਾਹੁੰਦੇ। ਪਹਿਲਾਂ ਤਾਂ ਇੱਕ ਡਾਟਾ ਦਿਖਾ ਦਿੰਦਾ ਤੁਹਾਨੂੰ, ਡਾਟਾ ਦੇਖ ਲਓ ਵੀ ਪੂਰੇ ਸੰਸਾਰ ਦਾ ਡਾਟਾ ਹੈ, ਅਬਰੋਡ ਦਾ ਡਾਟਾ, ਜਿੰਨੇ ਆਪਣੇ ਭਾਰਤੀ ਪੰਜਾਬੀ ਭਾਰਤ ਦੇ ਵਿੱਚੋਂ ਜਿੰਨੇ ਵੀ ਲੋਕ ਬਾਹਰ ਗਏ ਨੇ, ਉਹਨਾਂ ਦੀ ਜਿਹੜੀ ਪਿਛਲੇ ਕੁਝ ਸਾਲਾਂ ਦੇ ਵਿੱਚ ਮੌਤ ਦੀ ਦਰ ਆ 28,458, ਲਗਭਗ 28,500 ਦੇ ਨੇੜੇ ਆ, ਜੋ ਅਫੀਸ਼ੀਅਲੀ ਡਾਟਾ ਵਾ। ਇਹ ਹੋਰ ਵੀ ਵੱਧ ਸਕਦਾ ਵਾ ਕਿਉਂਕਿ ਇਹ ਉਹ ਡਾਟਾ ਵਾ ਜਿਹੜਾ ਸਿਰਫ ਕਿਤਾਬਾਂ 'ਚ ਦਰਜ ਜਾਂ ਜਿਹਦੇ ਬਾਰੇ ਗਵਰਨਮੈਂਟ ਕੋਲੇ ਜਾਣਕਾਰੀ ਹੈਗੀ ਆ। ਇਸੇ ਤਰ੍ਹਾਂ ਕੈਨੇਡਾ ਦੀ ਗੱਲ ਕਰੀਏ, ਪਿਛਲੇ 5 ਸਾਲਾਂ ਦੇ ਵਿੱਚ 172 ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਵੀ ਨੇ ਤੇ ਹਰ ਰੋਜ਼ ਕਿਸੇ ਨਾ ਕਿਸੇ ਸਟੂਡੈਂਟਸ ਦੀ ਦਿਲ ਦਾ ਦੌਰਾ ਪੈਣ ਕਰਕੇ, ਕਿਸੇ ਐਕਸੀਡੈਂਟ ਦੀ ਵਜ੍ਹਾ ਕਰਕੇ ਜਾਂ ਕੋਈ ਬੀਚ ਦੇ ਡੁੱਬਣ ਕਰਕੇ ਖਬਰਾਂ ਆਉਂਦੀਆਂ ਨੇ ਤੇ ਤੁਸੀਂ ਸੁਣਦੇ ਵੀ ਹੋ, ਲਗਭਗ ਹਰ ਮੀਡੀਆ ਦੇ ਉੱਪਰ ਉਹ ਖਬਰਾਂ ਜਿਹੜੀਆਂ ਨੇ ਦਿਖਾਈਆਂ ਜਾਂਦੀਆਂ ਨੇ। ਹੁਣ ਇਹ ਵੀਡੀਓ ਆਪਾਂ ਦੋ ਪੱਖਾਂ ਦੇ ਵਿੱਚ ਲਵਾਂਗੇ, ਇੱਕ ਸੁਪਨੇ ਤੇ ਇੱਕ ਹਕੀਕਤ।
ਆਪਾਂ ਸੁਪਨਿਆਂ ਦੇ ਬੇਸ ਤੇ ਗੱਲ ਕਰਾਂਗੇ ਤੇ ਜੋ ਐਕਚੁਅਲ ਹਕੀਕਤ ਹੈਗੀ ਆ, ਉਹਦੇ ਉੱਪਰ ਗੱਲ ਕਰਾਂਗੇ। ਪਹਿਲਾਂ ਆਪਾਂ ਸੁਪਨੇ ਦੇਖਦੇ ਆਂ ਵੀ ਹਰ ਬੱਚਾ, ਹਰ ਮਾਪਿਓ ਸੁਪਨਾ ਲੈਂਦਾ ਬੱਚੇ ਨੂੰ ਬਾਹਰ ਭੇਜਣ ਦਾ। ਸੁਪਨਾ ਲੈ ਲਿਆ, ਉਸ ਤੋਂ ਬਾਅਦ ਹਕੀਕਤ ਕੀ ਆ? ਆਪਾਂ ਨੂੰ ਕਰਜ਼ਾ ਚੱਕਣਾ ਪੈਂਦਾ, ਆਪਾਂ ਨੂੰ ਫੰਡਸ ਇਕੱਠੇ ਕਰਨੇ ਪੈਂਦੇ ਨੇ, ਆਪਾਂ ਨੂੰ ਰਿਸ਼ਤੇਦਾਰਾਂ ਤੋਂ ਪੈਸੇ ਮੰਗਣੇ ਪੈਂਦੇ ਨੇ, ਘਰ ਗਿਰਵੀ ਰੱਖਣੇ ਪੈਂਦੇ ਨੇ, ਗਹਿਣੇ ਗੱਟੇ ਵੇਚਣੇ ਪੈਂਦੇ ਨੇ, ਸੋ ਯਾਰਾਂ ਦੋਸਤਾਂ ਤੋਂ ਮੰਗਣੇ ਪੈਂਦੇ ਨੇ। ਕਈ ਵਾਰ ਆਪਾਂ ਕਰਜ਼ੇ ਦੀ ਪੰਡ ਆ ਜਿਹੜੀ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਆਪਣੇ ਸਿਰ ਤੇ ਰੱਖ ਲੈਂਦੇ ਹਾਂ। ਸੁਪਨਾ ਇਹ ਵੀ ਆ ਵੀ ਸਾਡਾ ਬੱਚਾ ਵਾ ਬਾਹਰ ਜਾ ਕੇ ਸੈੱਟ ਹੋ ਜਾਊਗਾ। ਸੈੱਟ ਹੋਣਾ ਪੱਕੀ ਗੱਲ ਆ, ਸੈੱਟ ਹੋ ਜਾਂਦੇ ਨੇ, ਪਰ ਹਕੀਕਤ ਕੀ ਆ, ਕਿੰਨੇ ਟਾਈਮ 'ਚ ਸੈੱਟ ਹੁੰਦੇ ਨੇ, ਇਹ ਆਪਣੇ ਕੋਲ ਅੰਦਾਜ਼ਾ ਨਹੀਂ ਹੁੰਦਾ। ਬੱਚੇ ਬਾਹਰ ਜਾਂਦੇ ਨੇ, ਪਹਿਲਾਂ 1 ਸਾਲ ਦੀ ਫੀਸ ਲੈ ਕੇ ਜਾਂਦੇ ਨੇ, ਉਸ ਤੋਂ ਬਾਅਦ ਪਹਿਲੇ 4-5 ਮਹੀਨੇ ਉਹਨਾਂ ਨੂੰ ਕੰਮ ਨਹੀਂ ਮਿਲਦਾ। ਮਾਂ ਪਿਓ ਉਮੀਦਾਂ ਲਾ ਕੇ ਬੈਠੇ ਨੇ ਸੁਪਨੇ ਦੇ ਵਿੱਚ ਵੀ ਸਾਡਾ ਬੱਚਾ ਉੱਥੇ ਜਾਂਦੇ ਸਾਰ ਸੈੱਟ ਹੋ ਜਾਊਗਾ ਤੇ ਸਾਨੂੰ ਕੁਝ ਨਾ ਕੁਝ ਜਿਹੜੀ ਰਕਮ ਆ, ਜੋ ਵਿਆਜ ਆ ਜਾਂ ਕਿਸ਼ਤਾਂ ਨੇ, ਉਹਦੀ ਰਕਮ ਵਾਪਸ ਕਰਨੀ ਸ਼ੁਰੂ ਕਰੂਗਾ ਤੇ ਅਸੀਂ ਉਹ ਕਰਜ਼ੇ ਤਾਰਨੇ ਸ਼ੁਰੂ ਕਰਾਂਗੇ। ਪਰ ਹਕੀਕਤ ਕੀ ਹੁੰਦੀ ਆ, ਉਹ ਆਪਣੇ ਖਰਚੇ ਹੀ ਪੂਰੇ ਕੱਢਣ ਦੇ ਵਿੱਚ ਹਲੇ ਤੱਕ ਕਾਬਿਲ ਨਹੀਂ ਹੋਇਆ ਹੁੰਦਾ। ਉਹਨੂੰ ਕੰਮ ਓਨਾ ਕੁ ਨਹੀਂ ਮਿਲਦਾ ਜਿੰਨਾ ਕੁ ਉਹਨੂੰ ਚਾਹੀਦਾ ਹੁੰਦਾ। ਉਹਨੇ ਆਪਣਾ ਢਿੱਡ ਵੀ ਭਰਨਾ ਹੁੰਦਾ ਤੇ ਉਹਨੇ ਆਪਣੇ ਰੂਮ ਰੈਂਟ ਕੱਢਣੇ ਹੁੰਦੇ ਨੇ, ਉਹਨੇ ਆਪਣੇ ਟੈਕਸੀ ਦੀ ਇੰਸ਼ੋਰੈਂਸ ਕੱਢਣੀ ਹੁੰਦੀ ਆ ਜਾਂ ਟਰਾਂਸਪੋਰਟੇਸ਼ਨ ਦਾ ਖਰਚਾ ਕੱਢਣਾ ਹੁੰਦਾ, ਹੋਰ ਟੈਕਸਿਸ ਦੇਣੇ ਹੁੰਦੇ ਨੇ। ਇਸ ਤਰੀਕੇ ਦੇ ਨਾਲ ਖਰਚੇ ਇੰਨੇ ਜ਼ਿਆਦਾ ਹੁੰਦੇ ਨੇ, ਪਿੱਛੇ ਭੇਜਣ ਦੀ ਤਾਂ ਗੱਲ ਦੂਰ, ਉਹਦੇ ਆਪਦੇ ਕਮਾਈ ਜੋਗੇ ਪੈਸੇ ਬਹੁਤ ਘੱਟ ਜਾਂਦੇ ਨੇ, ਜਿਹਦੇ ਕਰਕੇ ਜਿਹੜਾ GIC fund ਆ ਜਾਂ ਜਿਹੜੇ ਬਾਕੀ ਪੈਸੇ ਨੇ ਕਿਤੋਂ ਵੀ ਉਹਦੇ ਕੋਲ ਪਏ ਹੁੰਦੇ ਨੇ, ਉਹਦੇ ਵਿੱਚੋਂ ਖਰਚੇ ਸ਼ੁਰੂ ਹੁੰਦੇ ਨੇ। ਸੁਪਨਾ ਇਹ ਵੀ ਆ ਵੀ ਉੱਥੇ ਜਾ ਕੇ ਸੁਨਹਿਰੀ ਭਵਿੱਖ ਬਣੂਗਾ ਬੱਚਿਆਂ ਦਾ। ਬੱਚੇ ਦਾ ਵੀ ਸੁਪਨਾ, ਮਾਂ ਪਿਓ ਦਾ ਵੀ ਸੁਪਨਾ ਹੁੰਦਾ, ਪਰ ਹਕੀਕਤ ਕੀ ਆ, ਕਈ ਵਾਰੀ ਹਾਲਾਤ ਇੰਨੇ ਭੈੜੇ ਆ ਜਾਂਦੇ ਨੇ, ਨੌਕਰੀਆਂ ਨਹੀਂ ਹੈਗੀਆਂ। ਤੁਸੀਂ ਵੀਡੀਓ ਦੇਖੋ, ਗਰੀਬੀ ਰੇਖਾ ਕੈਨੇਡਾ ਦੀ ਕਿੰਨੀ ਵੱਧ ਰਹੀ ਆ, ਲੋਕ ਜੌਬਲੈਸ ਹੋ ਚੁੱਕੇ ਨੇ, ਜੌਬਲੈਸ ਦੇ ਨਾਲ ਨਾਲ ਹੋਮਲੈਸ ਵੀ ਹੋ ਚੁੱਕੇ ਨੇ। ਲੋਕਾਂ ਨੂੰ ਆਪਣਾ ਢਿੱਡ ਭਰਨ ਦੇ ਲਈ ਸੜਕਾਂ ਤੇ ਬੈਠਣਾ ਪੈ ਰਿਹਾ, ਵੱਡੀਆਂ ਵੱਡੀਆਂ ਹੋਰਡਿੰਗਸ ਲੈ ਕੇ ਪੈਸੇ ਮੰਗਣੇ ਪੈ ਰਹੇ ਨੇ, ਖਾਣਾ ਮੰਗਣਾ ਪੈ ਰਿਹਾ ਵਾ, ਲੋਕ ਉਹਨਾਂ ਦੀ ਮਦਦ ਕਰਦੇ ਨੇ। ਤੇ ਇੱਥੋਂ ਤੱਕ ਹਾਲਾਤ ਮਾੜੇ ਨੇ ਕਿ ਲੋਕਾਂ ਨੂੰ, ਕਈਆਂ ਨੂੰ ਘਰਾਂ ਤੋਂ ਬਾਹਰ ਰਹਿ ਕੇ ਬੇਘਰ ਹੋ ਕੇ ਸੜਕਾਂ ਤੇ ਸੌਣਾ ਪੈ ਰਿਹਾ। ਆਪਣਾ ਸੁਪਨਾ ਵੀ ਸਾਡੇ ਬੱਚੇ ਨੇ ਜਿਹੜੇ ਉੱਥੇ ਸੁੱਖ ਦਾ ਸਾਹ ਲੈਂਦੇ ਹੋਣਗੇ, ਪਰ ਇਹ ਬਿਲਕੁਲ ਹੀ ਉਲਟਾ, ਬੱਚਿਆਂ ਨੂੰ ਭੁੱਖੇ ਢਿੱਡ ਵੀ ਸੌਣਾ ਪੈਂਦਾ। ਅਗਲਾ ਸੁਪਨਾ, ਬੱਚਾ PR ਹੋ ਜਾਊਗਾ। PR ਹੁੰਦੇ ਨੇ, ਨੋ ਡਾਊਟ PR ਨਹੀਂ ਹੁੰਦੇ, PR ਬੱਚੇ ਹੋ ਰਹੇ ਨੇ ਤੇ ਹੁੰਦੇ ਵੀ ਨੇ, ਪਰ ਕਈਆਂ ਦੇ ਬੱਚੇ 20-20 ਘੰਟੇ ਕੰਮ ਕਰਨਾ, 18-18 ਘੰਟੇ ਕੰਮ ਕਰਨਾ, 24 ਘੰਟਿਆਂ ਦੇ ਵਿੱਚੋਂ ਸਰੀਰ ਟੁੱਟ ਜਾਂਦਾ, ਥੱਕ ਜਾਂਦਾ, ਪੜ੍ਹਾਈ ਨਹੀਂ ਪੂਰੀ ਪੈਂਦੀ, ਸਪਲੀਆਂ ਖੜ ਜਾਂਦੀਆਂ ਨੇ। ਜਿਹੜਾ 2 ਸਾਲਾਂ ਦੇ ਵਿੱਚ PR ਹੋਣਾ ਹੁੰਦਾ, ਉਹ 2.5 ਤੋਂ 3 ਸਾਲ ਵੀ ਹੋ ਜਾਂਦੇ ਨੇ। ਕਈ ਵਾਰ PR ਦੇ ਭੁਲੇਖੇ ਬੱਚੇ ਇਲੀਗਲ ਵੀ ਹੋ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਗਲਤ ਰਸਤੇ ਵੀ ਚੁਣਨੇ ਪੈਂਦੇ ਨੇ ਇਹ ਆਪਣਾ ਲੀਗਲ ਹੋਣ ਦੇ, ਲੀਗਲ ਸਟੇਟਸ ਦਿਖਾਉਣ ਦੇ ਲਈ। ਸੋ ਉਹਨਾਂ ਨੂੰ ਉਸ ਵਜ੍ਹਾ ਕਰਕੇ ਵਰਕ ਪਰਮਿਟ ਵੀ ਨਹੀਂ ਮਿਲਦੇ। ਸੋ ਇਹੀ ਕਾਰਨ ਕਰਕੇ ਉਹਨਾਂ ਦੇ ਦਿਮਾਗ ਦੇ ਵਿੱਚ ਟੈਨਸ਼ਨ ਪੈਦਾ ਹੁੰਦੀ ਆ, ਉਹ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ ਤੇ ਸਰੀਰਕ ਪੱਖੋਂ ਕਮਜ਼ੋਰ ਹੋ ਜਾਂਦੇ ਨੇ।
ਸੋ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ ਜਦੋਂ ਆਪਾਂ ਉਮੀਦ ਲਾਈਏ ਲੋੜ ਤੋਂ ਵੱਧ ਕਿਸੇ ਤੇ। ਸੁਪਨਾ ਇਹ ਸੀ ਵੀ ਪੰਜਾਬ ਦੇ ਵਿੱਚ ਕੰਮ ਘੱਟ ਨੇ, ਭਾਰਤ ਦੇ ਵਿੱਚ ਕੰਮ ਘੱਟ ਨੇ, ਬਾਹਰ ਜਾ ਕੇ ਕੰਮ ਵੱਧ ਹੋਣਗੇ, ਪਰ ਹਕੀਕਤ ਕੀ ਆ? ਕੰਮ ਲਗਭਗ ਇੱਕੋ ਜਿਹੇ ਜਿਹੇ ਨੇ, ਕੰਮ ਉੱਥੇ ਵੀ ਇੰਨੇ ਕੁ ਨੇ, ਕੰਮ ਇੱਥੇ ਵੀ ਇੰਨੇ ਕੁ ਨੇ, ਕੰਡੀਸ਼ਨਾਂ ਅਲੱਗ ਨੇ। ਕੰਡੀਸ਼ਨਾਂ ਅਲੱਗ ਕੀ ਆ? ਉੱਥੇ ਡਾਲਰਸ ਨੇ, ਇੱਥੇ ਰੁਪਈਏ ਨੇ। ਹੋਰ ਕੰਡੀਸ਼ਨ ਕੀ ਆ? ਉੱਥੇ ਇੰਨੀ ਠੰਡ ਆ, ਵਾਤਾਵਰਨ ਤੁਹਾਡੇ ਮਤਲਬ ਦਾ ਨਹੀਂ ਹੈਗਾ, ਇੱਥੇ ਤੁਹਾਡੇ ਕੋਲੇ ਵਾਤਾਵਰਨ ਤੁਹਾਡੇ ਹਿਸਾਬ ਨਾਲ। ਉੱਥੇ ਤੁਹਾਡੇ ਆਪਣੇ ਨਹੀਂ ਹੈਗੇ ਜੋ ਤੁਹਾਨੂੰ ਪੁੱਛਣਗੇ, ਇੱਥੇ ਤੁਹਾਡੇ ਆਪਣੇ ਨੇ। ਜੇ ਤੁਸੀਂ ਨਹੀਂ ਵੀ ਦਿਹਾੜੀ ਕਮਾਓਗੇ ਤਾਂ ਵੀ ਤੁਹਾਨੂੰ ਰੋਟੀ ਮਿਲੂਗੀ, ਉੱਥੇ ਤੁਹਾਨੂੰ ਰੋਟੀ ਨਹੀਂ ਮਿਲਣੀ। ਇੱਥੇ ਘਰ ਆਪਣਾ ਹੈਗਾ ਸੌਣ ਨੂੰ, ਉੱਥੇ ਰੈਂਟ ਨਹੀਂ ਪੇ ਕੀਤਾ ਹੋਊਗਾ ਤਾਂ ਸੜਕਾਂ ਤੇ ਸੌਣਾ ਪਊਗਾ। ਸੋ ਇਹ ਹਕੀਕਤ ਤੇ ਸੁਪਨੇ ਦੇ ਵਿੱਚ ਹਮੇਸ਼ਾ ਫਰਕ ਰਹਿੰਦਾ। ਅਗਲਾ ਸੁਪਨਾ ਵੀ ਬੱਚਾ ਬਾਹਰ ਗਿਆ, 2 ਸਾਲ ਬਾਅਦ PR ਹੋ ਗਿਆ, ਸਟੇਟਸ ਵਧੀਆ ਹੋ ਗਿਆ, ਕੰਮ ਲੱਗ ਗਿਆ, ਹੁਣ ਘਰ ਵੱਡਾ ਬਣ ਜੂਗਾ। ਪਰ ਰਿਐਲਿਟੀ ਕੀ ਹੁੰਦੀ ਆ? ਆਪਾਂ ਤੇ ਲੋਕਾਂ ਦੇ ਘਰ ਦੇਖ ਕੇ ਆਪਣੇ ਘਰ ਵੀ ਵੱਡੇ ਵੱਡੇ ਦੇਖਣ ਲੱਗ ਜਾਂਦੇ ਆ ਵੀ ਸਾਡਾ ਵੀ ਵੱਡਾ ਬਣ ਜੂ, ਕਾਰ ਵੀ ਆ ਜੂਗੀ, ਸਭ ਕੁਝ ਆ ਜੂਗਾ। ਪਰ ਅਸਲੀਅਤ ਕੀ ਗੱਲ ਹੁੰਦੀ ਆ? ਪਹਿਲੇ 5 ਸਾਲ ਦਾ ਬੱਚਾ ਕਰਜ਼ਾ ਹੀ ਮੋੜ ਰਿਹਾ, ਕਰਜ਼ਾ ਬਾਹਰੋਂ ਵੀ ਫੜਿਆ ਹੁੰਦਾ ਜਦੋਂ ਬੱਚਾ ਤੰਗ ਹੁੰਦਾ,
These videos of dozens of Indians and other foreign students queuing up outside a Tim Hortons coffee shop in Canada for a job have been going viral.
ਕਰਜ਼ਾ ਘਰ ਦਾ ਵੀ ਮੋੜਨਾ ਹੁੰਦਾ, ਤੇ ਬੱਚਾ ਪਹਿਲੇ 5-7 ਸਾਲ ਕਰਜ਼ਾ ਹੀ ਮੋੜਦਾ ਰਹਿੰਦਾ ਤੇ ਜਦ ਤੱਕ ਉਮਰਾਂ ਬਹੁਤ ਲੰਘ ਜਾਂਦੀਆਂ ਨੇ। ਸੋ ਇਹ ਹਕੀਕਤ ਆ, ਘਰ ਬਣਦੇ ਨੇ, ਵੱਡੇ ਬਣਦੇ ਨੇ, ਪਰ ਸਮੇਂ ਨਾਲ ਬਣਦੇ ਨੇ, ਆਪਣੇ ਸੁਪਨੇ ਦੇ ਅਕੋਰਡਿੰਗ। ਜਿੰਨਾ ਆਪਾਂ ਸ਼ਾਰਟ ਟਾਈਮ ਲੈ ਲੈਂਦੇ ਆ ਵੀ ਅੱਜ ਦੀ ਡੇਟ ਦੇ ਵਿੱਚ ਘਰ ਵੱਡਾ ਬਣ ਜੂ, ਪਰ ਉਹ ਪੋਸੀਬਿਲਿਟੀ ਨਹੀਂ ਹੁੰਦੀ, ਉਹਨੂੰ ਸਮਾਂ ਲੱਗਦਾ। ਸਭ ਤੋਂ ਜਿਹੜੀ ਜ਼ਰੂਰੀ ਗੱਲ ਸਮਝਣ ਵਾਲੀ ਆ ਇਸ ਟਾਈਮ ਦੇ ਉੱਤੇ, ਉਹ ਇਹ ਆ, ਆਪਾਂ ਕਈ ਵਾਰੀ ਜਿਹੜੇ ਮਿਡਲ ਫੈਮਲੀਜ਼ ਨੇ, ਆਪਣੇ ਬੱਚੇ ਇੱਥੇ ਨਸ਼ੇ ਕਰਨ ਲੱਗ ਜਾਂਦੇ ਨੇ। ਸੋ ਆਪਾਂ ਕਰ ਕਰਾ ਕੇ ਕਿਸੇ ਪਾਸਿਓਂ ਪੈਸੇ ਫੜ ਕੇ ਕੁਝ ਕਰਕੇ ਆਪਾਂ ਬੱਚੇ ਨੂੰ ਬਾਹਰ ਕੱਢ ਦਿੰਦੇ ਆ ਵੀ ਉੱਥੇ ਜਾ ਕੇ ਨਸ਼ਾ ਨਹੀਂ ਕਰੂਗਾ, ਤੇ ਇੱਥੋਂ ਅਸੀਂ ਆਪਣਾ ਕੰਮ ਕਰਤਾ, ਜਿਵੇਂ ਮਰਜ਼ੀ ਕਰਜ਼ਾ ਫੜ ਕੇ ਬਾਹਰ ਭੇਜਿਆ। ਪਰ ਅਸਲੀਅਤ ਇਹਦੇ ਬਿਲਕੁਲ ਉਲਟਾ, ਹਕੀਕਤ ਬਿਲਕੁਲ ਉਲਟਾ। ਜਿਹੜਾ ਬੱਚਾ ਇੱਥੇ ਨਸ਼ੇ ਕਰਦਾ, 100 ਦੇ ਵਿੱਚੋਂ 5-7% ਬੱਚੇ ਹੋਣਗੇ ਜਿਹੜੇ ਨਸ਼ਾ ਛੱਡ ਦਿੰਦੇ ਹੋਣਗੇ, ਪਰ ਉੱਥੇ ਨਸ਼ਾ ਸੌਖਾ ਮਿਲਦਾ। ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਬਹੁਤ ਸੌਖਾ ਨਸ਼ਾ ਮਿਲਦਾ, ਈਜ਼ੀ ਮਿਲਦਾ। ਉੱਥੇ ਹਥਿਆਰ ਵੀ ਜਲਦੀ ਮਿਲਦੇ ਨੇ, ਜਿਹਦੇ ਕਰਕੇ ਗੈਂਗਸ ਬਣਦੀਆਂ ਨੇ, ਲੜਾਈਆਂ ਹੁੰਦੀਆਂ ਨੇ। ਕਈ ਵਾਰੀ ਤੁਹਾਨੂੰ ਬਹੁਤ ਮੰਦਭਾਗੀਆਂ ਬੁਰੀਆਂ ਖਬਰਾਂ ਵੀ ਸੁਣਨ ਨੂੰ ਮਿਲਦੀਆਂ ਨੇ। ਪਰ ਮਾਪਿਆਂ ਨੇ ਸੁਪਨੇ ਸੋਚੇ ਹੁੰਦੇ ਨੇ ਵੀ ਸਾਡਾ ਬੱਚਾ ਉੱਥੇ ਜਾ ਕੇ ਇਹਨਾਂ ਕੰਮਾਂ ਦਾ ਖਹਿੜਾ ਛਡਾ ਲੂਗਾ ਤੇ ਵਧੀਆ ਇੱਕ ਸਕੂਨ ਦੀ ਜ਼ਿੰਦਗੀ ਜੀਊਗਾ ਤੇ ਸਾਡੇ ਸਿਰ ਦੇ ਉੱਤੇ ਬੋਝ ਖਤਮ ਹੋਊਗਾ। ਪਰ ਉਹ ਬਿਲਕੁਲ ਉਲਟ ਹੁੰਦਾ। ਉਹ ਆਪਣੇ ਹੱਥ ਖਾਲੀ ਕਰਕੇ ਬੈਠ ਜਾਂਦੇ ਨੇ, ਸਭ ਕੁਝ ਹੀ ਗਵਾ ਬੈਠਦੇ ਨੇ। ਸੋ ਇਹ ਹਕੀਕਤ ਆ। ਸੋ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵਾ। ਜਦੋਂ ਆਪਾਂ ਬੱਚੇ ਨੂੰ ਬਾਹਰ ਭੇਜਦੇ ਹਾਂ, ਚਾਹੇ ਬੱਚਾ ਖੁਦ ਜਾਣਾ ਚਾਹੁੰਦਾ, ਤਾਂ ਉਹਨਾਂ ਨੂੰ ਘੱਟੋ ਘੱਟ ਇਹ ਹਾਲਾਤਾਂ ਦੇ ਬਾਰੇ ਪਤਾ ਹੋਣਾ ਚਾਹੀਦਾ। ਇੱਕ ਛੋਟੀ ਜਿਹੀ ਇਨਫੋਰਮੇਸ਼ਨ ਮੈਂ ਐਡ ਕਰ ਦਿੰਦਾ, ਤੁਹਾਡੇ ਕੰਮ ਆਉਣ ਵਾਲੀ ਚੀਜ਼ ਆ। ਜਦੋਂ ਵੀ ਆਪਾਂ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ, ਸਭ ਤੋਂ ਪਹਿਲਾਂ ਉਸ ਕੰਟਰੀ ਦਾ ਐਨਵਾਇਰਮੈਂਟ ਚੈੱਕ ਕਰ ਲਓ, ਉਸ ਕੰਟਰੀ ਦੇ ਵਿੱਚ ਜੌਬਸ ਦੇਖੋ ਕਿਹੜੀਆਂ ਕਿਹੜੀਆਂ ਨੇ, ਪੜ੍ਹਾਈ ਦੇਖੋ ਕਿਹੜੀ ਕਿਹੜੀ ਕਰਨ ਜਾਣਾ। ਹਾਲਾਂਕਿ ਇੱਥੋਂ ਬੱਚੇ ਬਾਹਰ ਜ਼ਰੂਰ ਜਾਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿਹੜੇ ਕੋਰਸ 'ਚ ਜਾ ਰਹੇ ਨੇ ਤੇ ਉਹ ਕੋਰਸ ਦੀ ਰਿਲੇਟਡ ਜੌਬਸ ਉੱਥੇ ਹੈਗੀਆਂ ਕਿ ਨਹੀਂ ਹੈਗੀਆਂ, ਕੁਝ ਨਹੀਂ ਪਤਾ ਹੁੰਦਾ। ਸੋ ਇਹ ਜ਼ਰੂਰੀ ਨੇ, ਪਹਿਲਾਂ ਕੋਰਸ ਦੇਖੋ, ਪੜ੍ਹਾਈ ਦੇਖੋ ਕਿਹੜੀ ਕਰਨੀ ਆ, ਤੇ ਉਸ ਜਗ੍ਹਾ ਦਾ ਕ੍ਰਾਈਮ ਰਿਪੋਰਟ ਦੇਖੋ ਵੀ ਕਿੰਨਾ ਕ੍ਰਾਈਮ ਆ ਉੱਥੇ, ਤੇ ਉੱਥੇ ਇਹ ਦੇਖੋ ਵੀ ਵੈਦਰ ਦੀ ਕੰਡੀਸ਼ਨ ਕੀ ਆ, ਕੀ ਤੁਸੀਂ ਇੰਨੇ ਐਕਸਟ੍ਰੀਮ ਵੈਦਰ ਦੇ ਵਿੱਚ ਕੰਮ ਕਰ ਸਕਦੇ ਹੋ। ਜੇ ਤੁਹਾਨੂੰ ਬਾਹਰ ਕਿਤੇ ਰਹਿਣਾ ਪੈ ਜਾਵੇ ਜਾਂ ਤੁਹਾਨੂੰ ਭੁੱਖੇ ਢਿੱਡ ਸੌਣਾ ਪੈ ਜਾਵੇ, ਹਾਲਾਤ ਇੰਨੇ ਮਾੜੇ ਹੁੰਦੇ ਨੇ, ਸਾਰੇ ਸੰਸਾਰ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਵੀ ਤੁਸੀਂ ਉਸ ਚੀਜ਼ ਨੂੰ ਬਰਦਾਸ਼ਤ ਕਰ ਸਕਦੇ ਹੋ। ਅਗਰ ਬਰਦਾਸ਼ਤ ਕਰ ਸਕਦੇ ਹੋ ਤਾਂ ਬੇਝਿਜਕ ਹੋ ਕੇ ਬਾਹਰ ਅਪਲਾਈ ਕਰੋ ਤੇ ਤੁਸੀਂ ਸੈਟਲ ਹੋਵੋਗੇ। ਸੰਘਰਸ਼ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਜੇਕਰ ਸੰਘਰਸ਼ ਕਰ ਸਕਦੇ ਹੋ, ਫਿਰ ਤੁਸੀਂ ਜਿੱਤ ਵੀ ਪ੍ਰਾਪਤ ਕਰੋਗੇ। ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਸਿਰਫ ਇੰਨੀ ਕੁ ਗੱਲ ਹੀ ਤੁਹਾਡੇ ਅੱਗੇ ਰੱਖਣਾ ਚਾਹੁੰਦਾ ਸੀ ਵੀ ਹਾਲਾਤ ਆਪਾਂ ਨੂੰ ਪਤਾ ਨਹੀਂ ਹੁੰਦੇ ਵੀ ਕੀ ਹੋਣੇ ਨੇ। ਕਈਆਂ ਦੇ ਬਹੁਤ ਵਧੀਆ ਹੁੰਦੇ ਨੇ ਤੇ ਕਈਆਂ ਦੇ ਹਾਲਾਤ ਜੋ ਚੱਲ ਰਹੇ ਨੇ ਇਦੋਂ ਵੀ ਮਾੜੇ ਹੁੰਦੇ ਨੇ। ਸੋ ਹਰ ਕਿਸਮ ਦੇ ਹਾਲਾਤ ਲਈ ਤਿਆਰ ਰਹਿਣਾ ਚਾਹੀਦਾ। ਸੁਪਨੇ ਲਓ, ਸੁਪਨਿਆਂ ਦੇ ਪਿੱਛੇ ਦਾ ਸੰਘਰਸ਼ ਵੀ ਦੇਖਣਾ ਜ਼ਰੂਰੀ ਆ। ਸਮਾਜ ਦੇ ਵਿੱਚ ਕਿਸੇ ਕੋਲ ਵੱਧ ਪੈਸਾ ਦੇਖ ਕੇ, ਗੱਡੀਆਂ, ਕਾਰਾਂ, ਸਾਰਾ ਕੁਝ ਦੇਖ ਕੇ ਆਪਣੇ ਆਪ ਨੂੰ ਕਦੇ ਵੀ ਜੱਜ ਨਾ ਕਰੋ। ਤੁਸੀਂ ਉਹਨਾਂ ਤੋਂ ਉੱਪਰ ਵੀ ਜਾ ਸਕਦੇ ਹੋ, ਤੁਸੀਂ ਉਹਨਾਂ ਤੋਂ ਥੱਲੇ ਵੀ ਰਹਿ ਸਕਦੇ ਹੋ, ਕਿਉਂਕਿ ਸਮਾਂ ਸਮਰੱਥਾ, ਸਮਾਂ ਤੁਹਾਡੇ ਹੱਥ ਦੇ ਵਿੱਚ ਅਗਰ ਨਹੀਂ ਹੈਗਾ ਤਾਂ ਤੁਸੀਂ ਥੱਲੇ ਜਾਓਗੇ, ਜੇ ਸਮਾਂ ਸਿੱਧਾ ਹੋ ਗਿਆ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਸੀਂ 100% ਤਰੱਕੀ ਦੇ ਰਾਹ ਵੱਲ ਤੁਰੋਗੇ। ਸੋ ਕਿਸੇ ਦੇ ਘਰ ਨੂੰ ਦੇਖ ਕੇ ਆਪਣਾ ਘਰ ਨਹੀਂ ਪੱਟੀਦਾ। ਕਦੇ ਵੀ ਕਰਜ਼ਾ ਚੱਕ ਕੇ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ ਉਹਨਾਂ ਨੂੰ ਪਹਿਲਾਂ ਇਹ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਇੱਥੇ ਦੇਖੋ ਅਗਰ ਕੰਮ ਹੈਗੇ ਆ ਕਿ ਬਾਹਰ ਆਹ ਆਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਨਾਲ ਵਾਪਰਦੀਆਂ ਨੇ। ਜਿੰਨੀਆਂ ਵੀ ਮੀਡੀਆ ਰਿਪੋਰਟਸ ਹੁੰਦੀਆਂ ਨੇ, ਸੋਸ਼ਲ ਮੀਡੀਆ ਦੇ ਉੱਤੇ ਖਬਰ ਹੁੰਦੀਆਂ ਨੇ, ਇਹ ਲਾਈਵ ਰਿਕਾਰਡਿੰਗ ਹੁੰਦੀਆਂ ਨੇ, ਕੋਈ ਝੂਠੀਆਂ ਨਹੀਂ ਬਣਾਈਆਂ ਹੁੰਦੀਆਂ। ਸੱਚੀ ਹੀ ਬੱਚੇ ਇਹਨਾਂ ਚੀਜ਼ਾਂ ਨੂੰ ਫੇਸ ਕਰਦੇ ਨੇ ਤੇ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਆਪਣੇ ਜਿਗਰ ਦੇ ਟੋਟਿਆਂ ਨੂੰ ਪਰੇ ਕਰਨਾ ਚਾਹੀਦਾ। ਅਗਰ ਤੁਸੀਂ ਇੰਨਾ ਕਰਨ ਲੱਗੇ ਤਾਂ ਕਿਸੇ ਨੂੰ ਸਮਝਾਉਣ ਦੀ, ਦੱਸਣ ਦੀ ਜ਼ਰੂਰਤ ਹੀ ਨਹੀਂ ਪਊਗੀ। ਆਪਾਂ ਆਪਣੇ ਸੂਬੇ ਦੇ ਵਿੱਚ ਵੀ ਵਧੀਆ, ਆਪਣੇ ਦੇਸ਼ ਦੇ ਵਿੱਚ ਵੀ ਵਧੀਆ ਤੇ ਖੁਸ਼ਹਾਲ ਜੀਵਨ ਜੀਵਾਂਗੇ। ਉੱਥੇ ਦਾ ਸੰਘਰਸ਼ ਉਹੀ ਬੰਦੇ ਜਾ ਕੇ ਲੜ ਸਕਦੇ ਨੇ ਜਿਹੜੇ ਹੌਸਲੇ ਵਾਲੇ ਹੋਣਗੇ ਤਾਂ ਜਿਨ੍ਹਾਂ ਨੂੰ ਆਉਣ ਵਾਲੀਆਂ ਮੁਸੀਬਤਾਂ ਦਾ ਪਤਾ ਹੋਊਗਾ, ਤੇ ਉਹ ਵੀ ਆਪਣੀ ਤਰੱਕੀ ਪੂਰੀ ਕਰਨਗੇ ਤੇ ਗਲਤ ਰਾਹਾਂ ਨੂੰ ਨਹੀਂ ਚੁਣਨਗੇ। ਹੁਣ ਅਗਲੀ ਗੱਲ ਦੇ ਵਿੱਚ ਤੁਸੀਂ ਇਹ ਸੋਚੋਗੇ ਵੀ ਆਪਣੇ ਕੋਲੋਂ ਵੀਡੀਓ ਬਣਾ ਕੇ ਕੋਈ ਬਹੁਤਾ ਗਿਆਨ ਦੇ ਰਹੇ ਨੇ ਸਾਨੂੰ ਜਾਂ ਕੁਝ ਹੋਰ ਆ। ਤੁਸੀਂ ਵੀਡੀਓ ਦੇਖੋ, ਪਿੱਛੇ ਪੰਜਾਬੀ ਸਟੂਡੈਂਟਸ ਨੇ, ਪੰਜਾਬੀ ਬੱਚੇ ਨੇ ਜੋ ਆਪਣੇ ਪੰਜਾਬੀ ਸੂਬੇ ਦੇ ਵਿੱਚੋਂ ਜਾਂ ਭਾਰਤ ਦੇ ਵਿੱਚੋਂ ਗਏ ਨੇ ਉੱਥੇ, ਉਹ ਪ੍ਰੋਟੈਸਟ ਕਰ ਰਹੇ ਨੇ।
ਸੌਖਾ ਨਹੀਂ ਸੀ ਛੱਡਣਾ ਪਿੰਡ, ਕੋਈ ਸੌਖਾ ਪਿੰਡ ਨਹੀਂ ਛੱਡਦਾ ਤੇ ਸੌਖਾ ਵੀ ਨਹੀਂ ਹੁੰਦਾ ਕਿਸੇ ਮਾਂ ਵਾਸਤੇ ਆਪਣਾ ਪੁੱਤ ਵੱਡਾ ਕਰਕੇ 17 18 ਸਾਲਾਂ ਦਾ, 19 ਸਾਲਾਂ ਦਾ ਕਰਕੇ ਤੇ ਬਗਾਨੇ ਮੁਲਕ ਨੂੰ ਤੋਰ ਦੇਣਾ, ਹਨਾ। ਬਹੁਤ ਕੁਝ ਝੱਲ ਕੇ ਆਏ ਆ, ਕਰਜ਼ੇ ਚੱਕ ਚੱਕ ਕੇ ਆਏ ਆ, ਐਵੇਂ ਨਹੀਂ ਹੈਗੇ ਘਰੇ ਨਹੀਂ ਸੀ ਪਏ ਉੱਥੇ ਪੈਸੇ।
ਉਹ ਪ੍ਰੋਟੈਸਟ ਕਰ ਰਹੇ ਨੇ, ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਸਾਨੂੰ ਕੈਨੇਡਾ ਗਵਰਨਮੈਂਟ ਨੇ ਬੁਲਾਇਆ, ਅਸੀਂ ਉਹਨਾਂ ਕਰਕੇ ਆਏ ਆ ਤੇ ਸਾਨੂੰ ਜੌਬਸ ਦਿੱਤੀਆਂ ਜਾਣ, ਸਾਡੇ ਨਾਲ ਇਹ ਵਿਤਕਰਾ ਨਾ ਕੀਤਾ ਜਾਵੇ ਤੇ ਸਾਨੂੰ ਨੌਕਰੀਆਂ ਤੇ ਸਾਡੇ ਬਣਦੇ ਹੱਕ ਨੇ ਸਾਨੂੰ ਦਿੱਤੇ ਜਾਣ। ਸੋ ਇਹ ਗੱਲਾਂ ਕਰ ਰਹੇ ਨੇ ਇਸ ਪ੍ਰੋਟੈਸਟ ਦੇ ਵਿੱਚ। ਹੁਣ ਜਦੋਂ ਆਪਾਂ ਅਸਲੀਅਤ ਜਾਣਦੇ ਆ ਇਹਨਾਂ ਚੀਜ਼ਾਂ ਦੀ, ਉਹ ਆਪਣੀ ਜਗ੍ਹਾ ਤੇ ਸੱਚੇ ਨੇ, ਬੱਚੇ ਸੱਚੀ ਹੀ ਪ੍ਰੋਟੈਸਟ ਕਰ ਰਹੇ ਤੇ ਆਪਣੀ ਜਗ੍ਹਾ ਤੇ ਸੱਚੇ ਆਪਣੇ ਹੱਕ ਮੰਗ ਰਹੇ ਨੇ। ਪਰ ਅਸਲੀਅਤ ਦੇ ਵਿੱਚ ਜਦੋਂ ਐਪਲੀਕੇਸ਼ਨ ਕੈਨੇਡੀਅਨ ਗਵਰਨਮੈਂਟ ਕੱਢਦੀ ਆ immigration ਦੇ ਲਈ, ਸਟੂਡੈਂਟ ਵੀਜ਼ਾ ਲਈ, ਆਪਣੇ ਲੋਕਾਂ ਦੇ ਸੁਪਨੇ ਵੱਧ ਜਾਂਦੇ ਨੇ ਤੇ ਆਪਾਂ ਵੱਧ ਚੜ੍ਹ ਕੇ ਉਹਨਾਂ ਚੀਜ਼ਾਂ 'ਚ ਹਿੱਸਾ ਲੈਂਦੇ ਆ ਵੀ ਸਾਨੂੰ ਕੈਨੇਡਾ ਕਿਸੇ ਨਾ ਕਿਸੇ ਤਰੀਕੇ ਬੁਲਾ ਦੇ, ਫੇਕ ਡਾਕੂਮੈਂਟਸ ਲਗਾਈਏ, ਕੁਝ ਵੀ ਕਰੀਏ, ਆਪਾਂ ਨੇ ਉੱਥੇ ਪਹੁੰਚਣਾ ਹੀ ਪਹੁੰਚਣਾ ਵਾ। ਪਰ ਉਹਦੇ ਪਿਛਲੀ ਬੈਕਗ੍ਰਾਉਂਡ ਆਪਾਂ ਚੈੱਕ ਨਹੀਂ ਕਰਦੇ ਵੀ ਕੱਲ ਨੂੰ ਅਗਰ ਸਾਡੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ ਤਾਂ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਸਭ ਕੁਝ ਵੇਚ ਵੱਟ ਕੇ ਆਪਾਂ ਬਾਹਰ ਚਲੇ ਜਾਂਦੇ ਹਾਂ, ਉੱਥੇ ਨੌਕਰੀਆਂ ਨਹੀਂ ਹੈਗੀਆਂ। ਜੋ ਡਾਟਾ ਕਹਿ ਰਿਹਾ ਸੱਚੀ ਹੀ ਉੱਥੇ ਰਿਸੈਸ਼ਨ ਚੱਲ ਰਿਹਾ ਵਾ, ਜੋ ਉਹਨਾਂ ਦੀ ਗਰੀਬੀ ਰੇਖਾ ਵਾ ਉਹ ਵੱਧਦੀ ਜਾ ਰਹੀ ਆ, ਲੋਕਾਂ ਦੇ ਘਰ ਜਿਹੜੇ ਨੇ ਹੱਥੋਂ ਨਿਕਲ ਰਹੇ ਨੇ, ਲੋਕਾਂ ਤੋਂ ਰੈਂਟ ਨਹੀਂ ਪੇ ਹੋ ਰਹੇ, ਇਹ ਸੱਚਾਈ ਆ। ਸੋ ਇਹ ਸੱਚਾਈ ਨੂੰ ਆਪਾਂ ਇਗਨੋਰ ਕਰਕੇ ਆਪਾਂ ਵੱਧ ਚੜ੍ਹ ਕੇ ਅੱਗੇ ਜਾਂਦੇ ਆ, ਪਰ ਆਪਣੇ ਹਾਲਾਤ ਜਿਹੜੇ ਉੱਥੇ ਜਾ ਕੇ ਹੋਰ ਖਰਾਬ ਹੋ ਜਾਂਦੇ ਨੇ ਤੇ ਉਹ ਬਿਲਕੁਲ ਹੀ ਬਰਦਾਸ਼ਤ ਕਰਨ ਤੋਂ ਬਾਹਰ ਹੋ ਜਾਂਦੇ ਨੇ ਤੇ ਫਿਰ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਨੇ। ਤੇ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਆ ਉਦੋਂ ਵੀ ਸਰਕਾਰ ਨੇ ਬੁਲਾਇਆ ਅਸੀਂ ਤਾਂ ਗਏ, ਪਰ ਅਸਲੀਅਤ ਇਹ ਹੈ ਸਰਕਾਰ ਨੇ ਆਪਾਂ ਨੂੰ ਨਹੀਂ ਬੁਲਾਇਆ ਸੀ, ਆਪਾਂ ਆਪਣੀ ਲੋੜ ਲਈ ਗਏ ਸੀ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਬਾਹਰ ਜਾਣਾ ਛੱਡ, ਜਿਹੜੇ ਜਾਣਾ ਚਾਹੁੰਦੇ ਨੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਾਣਾ ਚਾਹੁੰਦੇ ਨੇ, ਇਹ ਚੀਜ਼ਾਂ ਹਮੇਸ਼ਾ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ ਵੀ ਸਾਨੂੰ ਅਗਰ ਲੈਂਗੁਏਜ ਬੈਰੀਅਰ ਆਂਦਾ, ਸਾਨੂੰ ਨੌਕਰੀ ਨਹੀਂ ਮਿਲਦੀ ਤੇ ਸਾਨੂੰ ਉੱਥੋਂ ਦੀ ਜਿਹੜੀ ਪਬਲਿਕ ਆ ਉਹ ਵੀ ਐਕਸੈਪਟ ਨਹੀਂ ਕਰ ਰਹੀ, ਤਾਂ ਸਾਨੂੰ ਕਿਹੜੇ-ਕਿਹੜੇ ਉਪਰਾਲੇ ਅਪਣਾਉਣੇ ਚਾਹੀਦੇ ਨੇ। ਇਹ ਹਮੇਸ਼ਾ ਆਪਣੇ ਦਿਮਾਗ ਦੇ ਵਿੱਚ ਹੋਣਾ ਚਾਹੀਦਾ ਵੀ ਕੱਲ੍ਹ ਨੂੰ ਪੈਸੇ ਘੱਟ ਮਿਲਣ, ਆਪਣੇ ਤੰਗੀ ਦਾ ਦੌਰ ਆ ਜਾਵੇ ਤਾਂ ਆਪਾਂ ਨੂੰ ਕਿਹੜੀਆਂ ਹਾਲਾਤਾਂ ਦੇ ਵਿੱਚੋਂ ਨਿਕਲਣਾ ਪੈਣਾ। ਕਿਉਂਕਿ ਗੁਰਦੁਆਰਾ, ਮੰਦਿਰ ਵੱਡੇ ਵੱਡੇ ਕੰਟਰੀਜ਼ ਦੇ ਵਿੱਚ ਤਾਂ ਹੈਗੇ ਨੇ, ਪਰ ਕਈ ਕੰਟਰੀਜ਼ ਇੱਦਾਂ ਦੇ ਨੇ ਨਾ ਤੁਹਾਨੂੰ ਉੱਥੇ ਗੁਰੂ ਘਰ ਮਿਲਣੇ ਨੇ, ਨਾ ਤੁਹਾਨੂੰ ਮੰਦਿਰ ਮਿਲਣੇ ਨੇ, ਤੁਹਾਨੂੰ ਭੁੱਖੇ ਰਹਿਣਾ ਪੈਣਾ ਵਾ ਅਗਰ ਪੈਸੇ ਨਹੀਂ ਹੋਣਗੇ। ਅਗਰ ਪੈਸੇ ਹੋਣਗੇ ਤਾਂ ਤੁਸੀਂ ਆਪਣਾ ਢਿੱਡ ਭਰੋਗੇ। ਹਾਲਾਤ ਇੰਨੇ ਮਾੜੇ ਵੀ ਹੋ ਸਕਦੇ ਨੇ ਵੀ ਆਪਾਂ ਨੂੰ ਮੰਗਣਾ ਵੀ ਪੈ ਜਾਵੇ ਆਪਣਾ ਢਿੱਡ ਭਰਨ ਦੇ ਲਈ। ਅਗਰ ਇਹ ਨਹੀਂ ਕਰਾਂਗੇ ਤਾਂ ਆਪਾਂ ਨੂੰ ਹੋਰ ਕਦਮ ਚੁੱਕਣੇ ਪੈਂਦੇ ਨੇ। ਸੋ ਉਹ ਕਦਮਾਂ ਤੋਂ, ਉਹ ਰਸਤੇ ਚੁਣਨ ਤੋਂ ਇਲਾਵਾ ਆਪਣਾ ਸਭ ਤੋਂ ਵਧੀਆ ਕੰਮ ਇਹੀ ਆ ਵੀ ਆਪਾਂ ਆਪਣੇ ਘਰ ਬੈਠੀਏ, ਆਪਾਂ ਨਾ ਬਾਹਰ ਜਾਈਏ। ਅਗਰ ਆਪਾਂ ਹਾਲਾਤਾਂ ਦੇ ਨਾਲ ਨਹੀਂ ਲੜ ਸਕਦੇ, ਸੁਪਨੇ ਦੇਖ ਕੇ ਆਪਾਂ ਆਪਣੇ ਹਾਲਾਤਾਂ ਨੂੰ ਸਮਝਣਾ ਬਹੁਤ ਜ਼ਰੂਰੀ ਆ। ਅਗਰ ਉਹ ਹਾਲਾਤ ਨਹੀਂ ਸਮਝ ਸਕਦੇ ਆਪਾਂ, ਤਾਂ ਇਹ ਕਦਮ ਚੱਕਣ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਨੂੰ ਕਰਜ਼ਾ ਸਿਰ ਤੇ ਲੈਣ ਦੀ ਲੋੜ ਨਹੀਂ। ਆਪਣੇ ਸੁਪਨੇ ਕੋਈ ਨਹੀਂ ਵੱਡੇ ਹੈਗੇ ਨੇ, ਟਾਈਮ ਦੇ ਹਿਸਾਬ ਨਾਲ ਪੂਰੇ ਹੋਣਗੇ, ਨਹੀਂ ਵੀ ਪੂਰੇ ਹੋਣਗੇ, ਜੋ ਆਪਣੀ ਜ਼ਿੰਦਗੀ ਚੱਲ ਰਹੀ ਆ ਉਹਨੂੰ ਇੰਜੋਏ ਕਰੋ। ਵਰਤਮਾਨ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਸਿੱਖੋ, ਲੋਕਾਂ ਦੇ ਘਰ ਦੇਖ ਕੇ ਆਪਣਾ ਘਰ ਨਾ। ਸੋ ਇਹੀ ਵੀਡੀਓ ਆ, ਇੰਨਾ ਕੁ ਮਕਸਦ ਸੀ। ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ।